ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਅੱਜ ਅਸੀਂ dhan dhan baba deep Singh ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਬਾਹਰ ਮੌਜੂਦ ਹਾਂ। ਤਾਂ ਤਸਵੀਰਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਦਿਖਾ ਦਿੰਨੇ ਹਾਂ। ਹਰ ਐਤਵਾਰ ਇਸੇ ਤਰੀਕੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਵੱਲੋਂ ਚੁਪਹਿਰਾ ਕੱਟਿਆ ਜਾਂਦਾ ਹੈ ਅਤੇ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਵੀ ਨਿਭਾਈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਛੋਟੇ-ਛੋਟੇ ਬੱਚਿਆਂ ਵੱਲੋਂ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਸੇਵਾ ਨਿਭਾਈ ਜਾ ਰਹੀ ਹੈ ਔਰ ਸੇਵਾ ਵੀ ਕਾਹਦੀ ਹੈ? ਲੱਡੂਆਂ ਦੀ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ, ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਹੋਵੇ ਤਾਂ ਲੱਡੂ ਜਿਸ ਤਰ੍ਹਾਂ ਕਿ ਵੰਡੇ ਜਾਂਦੇ ਹਨ। ਅੱਜ ਇਹ ਛੋਟੇ-ਛੋਟੇ ਬੱਚੇ ਜਿਸ ਤਰ੍ਹਾਂ ਕਿ ਗੁਰਦੁਆਰਾ ਸ਼ਾ- ਬਾਬਾ ਦੀਪ ਸਿੰਘ ਸ਼ਹੀਦਗੰਜ ਦੇ ਬਾਹਰ ਲੱਡੂਆਂ ਦੀ ਸੇਵਾ ਨਿਭਾ ਰਹੇ ਹਨ। ਗੱਲਬਾਤ ਕਰਦੇ ਹਾਂ ਅੱਜ ਅਸੀਂ ਛੋਟੇ-ਛੋਟੇ ਬੱਚਿਆਂ ਦੇ ਨਾਲ। ਹਾਂਜੀ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਪਹਿਲਾਂ ਤੇ ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਸਭ ਮੇਰਾ ਨਾਮ ਹਰਮਨਦੀਪ ਸਿੰਘ ਆ, ਆਪਾਂ ਇੱਥੋਂ amritsar ਦੇ ਰਹਿਣ ਵਾਲੇ ਹਾਂ।
ਅੱਜ ਜਿਸ ਤਰ੍ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਘਰ ਤੁਸੀਂ ਲੱਡੂਆਂ ਦੀ ਸੇਵਾ ਕਰ ਰਹੇ ਹੋ, ਕਿੰਨੇ ਸਾਲਾਂ ਤੋਂ ਤੁਸੀਂ ਜਾਂ ਕਿੰਨੇ ਮਹੀਨਿਆਂ ਤੋਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਘਰ ਲੱਡੂਆਂ ਦੀ ਸੇਵਾ ਕਰ ਰਹੇ ਹੋ?
ਚਾਰ ਸਾਲ ਪਹਿਲਾਂ ਆਪਾਂ ਟਾਹਲਾ ਸਾਹਿਬ ਲੰਗਰ ਲਾਉਂਦੇ ਸੀ, ਉੱਥੇ ਸਾਡਾ ਢਾਈ ਵਜੇ ਦਾ ਚੁਪਹਿਰਾ ਹੁੰਦਾ ਸੀ। ਆਪਾਂ ਉੱਥੇ ਲੰਗਰ ਲਾਉਂਦੇ, ਚਾਰ ਵਜੇ ਆਪਾਂ ਘਰ ਆਉਂਦੇ ਸੀ ਤੇ ਉਸ ਤੋਂ ਅਗਲੇ ਦਿਨ ਐਤਵਾਰ ਸੀ, ਐਤਵਾਰ ਆਪਾਂ ਲੰਗਰ ਲਾਉਣਾ ਹੁੰਦਾ ਸੀ। ਫਿਰ ਜਦੋਂ ਇੱਥੇ ਚਾਰ ਵਜੇ ਚੁਪਹਿਰਾ ਹੁੰਦਾ ਸੀ, ਆਪਾਂ ਇੱਥੇ ਫਿਰ ਕਦੀ ਕੁਛ ਕਦੀ ਕੁਛ, ਜਿਸ ਤਰ੍ਹਾਂ ਅੱਜ ਲੱਡੂ ਲਾਇਆ, ਇਸ ਤਰ੍ਹਾਂ ਹੀ ਹਰ ਵਾਰੀ ਹਰ ਵਾਰੀ ਕੋਈ ਨਾ ਕੋਈ ਚੀਜ਼ ਲਾਉਂਦੇ ਸੀ।
ਪਰ ਜਿਸ ਤਰ੍ਹਾਂ ਬੇਟਾ ਤੁਹਾਡਾ ਮਨ ਦੇ ਵਿੱਚ ਕਿਸ ਤਰ੍ਹਾਂ ਖਿਆਲ ਆਇਆ ਕਿ ਜਿਸ ਤਰ੍ਹਾਂ ਤੁਸੀਂ ਗੁਰਦੁਆਰਾ ਟਾਹਲਾ ਸਾਹਿਬ ਦੇ ਵਿੱਚ ਤੁਹਾਡੇ ਵੱਲੋਂ ਪਹਿਲਾਂ ਸੇਵਾ ਕੀ ਨਿਭਾਈ ਜਾਂਦੀ ਸੀ, ਪਰ ਅੱਜ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਘਰ ਸੇਵਾ ਨਿਭਾ ਰਹੇ ਹੋ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ?
ਸਾਡਾ ਸਾਨੂੰ ਬਹੁਤ ਵਧੀਆ ਲੱਗਦਾ ਸੀ ਕਿ ਆਪਾਂ ਲੰਗਰ ਲਾਈਏ, ਆਪਾਂ ਸਾਰੀ ਸੰਗਤ ਨੂੰ ਛਕਾਈਏ ਤੇ ਜਿਹੜੀ ਸਾਡੀ ਪੋਕਟ ਮਨੀ ਸੀ ਉਹ ਵੀ ਆਪਾਂ ਜੋੜ ਲੈਂਦੇ ਸੀ ਕਿ ਆਪਾਂ ਸੇਵਾ 'ਚ ਪਾਣੀ ਆ। ਅੱਜ ਇਸ ਤਰ੍ਹਾਂ ਸਾਰੇ ਲੋਕੀ ਸਾਨੂੰ ਦੇ ਜਾਂਦੇ ਸੀ ਸੇਵਾ ਕਿ ਅ, ਤੁਸੀਂ ਸੇਵਾ ਕਰਦੇ ਹੋ, ਸਾਰੇ ਪੈਸੇ ਦੇ ਕੇ ਜਾਂਦੇ ਸੀ ਤੇ ਆਪਾਂ ਉਹ ਵਾਲੀ ਸਾਰੀ ਸੇਵਾ ਸੰਗਤ ਪਾ ਲੈਂਦੀ ਸੀ ਵਿੱਚ ਤੇ ਆਹ ਵਾਲੇ ਹਰ ਹਰ ਵੇਲੇ ਆਂਟੀ ਹਰ ਵੇਲੇ ਸੇਵਾ ਦੇ ਕੇ ਜਾਂਦੇ ਆ ਹਰ ਐਤਵਾਰ।
ਜਿਸ ਜਿਸ ਤਰ੍ਹਾਂ ਕਿ ਬੱਚੇ ਨੇ ਬਹੁਤ ਹੀ ਵੱਡੀ ਗੱਲ ਕੀਤੀ ਹੈ ਕਿ ਅਸੀਂ ਜੋ ਵੀ ਸਾਨੂੰ ਘਰੋਂ ਪੈਸੇ ਖਰਚਣ ਨੂੰ ਮਿਲਦੇ ਸਨ, ਉਹ ਗੋਲਕ ਦੇ ਵਿੱਚ ਪਾਈ ਜਾਂਦੀ ਸੀ ਤੇ ਉਸ ਪੈਸਿਆਂ ਦੇ ਨਾਲ ਰਲ ਮਿਲ ਕੇ ਜਿਹੜੀ ਕਿ ਆ ਗੁਰੂ ਘਰ ਦੇ ਵਿੱਚ ਸੇਵਾ ਵੀ ਨਿਭਾਈ ਜਾਂਦੀ ਹੈ। ਹਾਂਜੀ ਬੇਟਾ, ਜਿਸ ਤਰ੍ਹਾਂ ਕਿ ਤੁਸੀਂ ਕੀ ਕਹਿ- ਤੁਹਾਡੇ ਮਨ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਸੇਵਾ ਮਨ ਦੇ ਮਤਲਬ ਜੋ ਤੁਹਾਨੂੰ ਮਨ ਦੇ ਵਿੱਚ ਚੰਗਾ ਲੱਗਾ ਤੁਸੀਂ ਸੇਵਾ ਨਿਭਾ ਰਹੇ ਹੋ, ਪਰ ਤੁਹਾਡੇ ਵੱਲੋਂ ਅੱਗੇ ਵੀ ਸੇਵਾ ਨਿਭਾਈ ਜਾਏਗੀ?
ਹਾਂਜੀ, ਸਾਨੂੰ ਹੁਣ ਅ- ਇੱਕ ਆਂਟੀ ਹੈਗੇ, ਉਹ ਹਰ ਐਤਵਾਰ ਸੇਵਾ ਦੇ ਕੇ ਜਾਂਦੇ। ਅੱਜ ਵੀ ਉਹਨਾਂ ਨੇ ਸਾਨੂੰ ਹੁਣੇ ਸੇਵਾ ਦਿੱਤੀ ਆ ਤੇ ਉਹਨਾਂ ਵਾਸਤੇ ਆਪਾਂ ਉਹਨਾਂ ਹਰ ਵਾਰੀ ਲੰਗਰ ਦਿੰਦੇ ਆ ਕਿ ਤਾਂ ਫਿਰ ਕਹਿੰਦੇ ਆ ਆਪਾਂ ਉਹਨਾਂ ਘਰ ਵੀ ਦੇ ਅ, ਲੈ ਕੇ ਜਾਂਦੇ ਲੰਗਰ, ਆਪਾਂ ਸਾਰੀ ਸੰਗਤ ਨੂੰ ਛਕਾਉਂਦੇ ਆ।
ਔਰ ਘਰੋਂ ਜਿਸ ਤਰ੍ਹਾਂ ਤੁਹਾਡੇ ਘਰ ਦੇ ਵਿੱਚੋਂ ਹੋਰ ਕੌਣ-ਕੌਣ ਸੇਵਾ ਨਿਭਾ ਰਿਹਾ ਹੈ?
ਸਾਰੇ ਨਿਭਾਉਂਦੇ, ਕਦੀ ਕਦੀ ਆਉਂਦੇ, ਕਦੀ ਕਦੀ ਨਹੀਂ।
ਹੁਣ ਜਿਸ ਤਰ੍ਹਾਂ ਤੁਹਾਡੇ ਆ ਜਿਹੜੇ ਨਾਲ ਨਾਲ ਜਿਹੜੇ ਫਰੈਂਡ ਸਰਕਲ ਹੈ ਜਾਂ ਘਰ ਦੇ ਪਰਿਵਾਰ ਦੇ ਮੈਂਬਰ ਨੇ ਬੱਚੇ?
ਆ ਆ ਆਪਾਂ ਤਿੰਨ ਕਜ਼ਨ ਬ੍ਰਦਰ ਹੈਗੇ ਆ।
ਹਾਂਜੀ ਬੇਟਾ, ਕੀ ਨਾਮ ਕੀ ਤੁਹਾਡਾ?
ਨਵਨੀਤ ਸਿੰਘ।
ਉਹ ਤੁਹਾਡੇ ਵੱਲੋਂ ਕਿੰਨੇ ਸਾਲਾਂ ਤੋਂ ਜਾਂ ਕਿੰਨੇ ਮਹੀਨਿਆਂ ਤੋਂ ਸੇਵਾ ਨਿਭਾਈ ਜਾ ਰਹੀ ਹੈ?
ਇਹ ਵਾਧੂ ਸਾਲ ਹੋ ਗਏ ਤੇ ਮਹੀਨੇ ਵੀ ਹੋ ਗਏ ਇੱਥੇ ਆਉਂਦਿਆਂ ਨੂੰ।
ਹਰ ਸਾਲ ਜਾਂ ਹਰ ਹਫਤੇ ਤੁਹਾਡੇ ਵੱਲੋਂ ਲੱਡੂਆਂ ਦੀ ਸੇਵਾ ਨਿਭਾਈ ਜਾਂਦੀ ਹੈ?
ਹਰ ਹਫਤੇ।
ਲੱਡੂ ਲੱਡੂਆਂ ਦੀ ਸੇਵਾ ਹੀ ਨਿਭਾਈ ਜਾਂਦੀ ਕਿ ਜਾਂ ਹੋਰ ਕੁਝ ਵੀ?
ਹੋ ਫਰੂਟ ਹੈ, ਬਰਫੀ, ਸਾਰਾ ਕੁਛ।
ਮਤਲਬ ਜਿਸ ਤਰ੍ਹਾਂ ਵੀ ਜੋ ਚੰਗਾ ਲੱਗਦਾ, ਜੋ ਮਨ ਨੂੰ ਚੰਗਾ ਲੱਗਦਾ, ਉਹ ਸੇਵਾ ਨਿਭਾਈ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਨਾਲ ਸੰਗਤ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚਿਆਂ ਦੇ ਨਾਲ।
ਹਾਂ, ਆਹ ਇਹ ਗੱਲ ਤੇ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਅੱਜ ਲੱਡੂਆਂ ਦੀ ਸੇਵਾ ਨਿਭਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅੱਜ ਹਰ ਵੀ ਤੁਹਾਨੂੰ ਇਹ ਦੱਸਿਆ ਸੀ ਇੱਕ ਵਾਰੀ ਆਪਾਂ ਹਰ ਵਾਰੀ ਲੰਗਰ, ਹਰ ਐਤਵਾਰ ਚੁਪਹਿਰੇ ਦੇ ਲੰਗਰ ਲੱਗਦਾ ਵਾਹਿਗੁਰੂ ਜੀ ਲੱਡੂਆਂ ਦਾ। ਅੱਜ ਆ ਲੱਡੂਆਂ ਦਾ ਲੰਗਰ ਆ ਜੀ। ਹਰ ਐਤਵਾਰ ਦੇ ਐਤਵਾਰ ਚੁਪਹਿਰੇ ਚੁਪਹਿਰੇ ਤੇ ਆਪਾਂ ਲੰਗਰ ਲਾਉਂਦੇ ਆ। ਸੰਗਤ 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 ਵੱਲੋਂ ਸਾਡਾ ਲ- ਲੰਗਰ ਆਉਂਦਾ ਗਾ ਸੰਗਤ ਸੰਗਤ ਵੱਲੋਂ, ਤੇ ਸੰਗਤ ਹੀ ਸਾਡਾ ਲੰਗਰ ਲਵਾਉਂਦੀ ਹੈ। ਤੇ ਚ ਬਾਬਾ ਜੀ ਦੀ ਇੰਨੀ ਕਿਰਪਾ ਦੇ ਨਾਲ ਇੰਨਾ ਆਪਾਂ ਇੱਥੇ ਤੱਕ ਆਪਾਂ ਪਹੁੰਚ ਗਏ ਆ, ਕਦੀ ਆਪਾਂ ਸੋਚਿਆ ਨਹੀਂ ਸੀ ਕਿ ਆਪਾਂ ਇੱਥੇ ਪਹੁੰਚ ਜਾਵਾਂਗੇ। ਇਹ ਸਭ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੰਮ ਹੋ ਰਿਹਾ। ਸੱਚੇ ਪਾਤਸ਼ਾਹ, ਸਾਨੂੰ ਨਹੀਂ ਪਤਾ ਲੱਗਦਾ ਇਹ ਕਿੱਦਾਂ ਹੋ ਰਿਹਾ, ਕਿੱਦਾਂ ਹੋ ਰਿਹਾ। ਇਹ ਬਾਬਾ ਜੀ ਕਰਾਉਂਦੇ ਵੇ ਆ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਲੰਗਰ ਸਾਰਾ ਚੱਲਦਾ ਵਾ। ਹਾਂਜੀ ਭਾਈ।
ਜਿਸ ਤਰ੍ਹਾਂ ਕਹਿੰਦੇ ਬੜੀ ਖੁਸ਼ੀ ਦਾ ਦਿਨ ਹੁੰਦਾ, ਲੱਡੂ ਜਿਸ ਤਰ੍ਹਾਂ ਵੰਡੇ ਜਾਂਦੇ ਹਨ, ਪਰ ਤੁਹਾਡੇ ਵੱਲੋਂ ਜਿਸ ਤਰ੍ਹਾਂ ਲੱਡੂਆਂ ਦੀ ਸੇਵਾ ਨਿਭਾਈ ਜਾਂਦੀ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਗੁਰੂ ਘਰ ਦੇ ਵਿੱਚ ਆ ਕੇ?
ਵਾਹਿਗੁਰੂ ਜੀ, ਸਾਨੂੰ ਇੰਨੀ ਖੁਸ਼ੀ ਹੈ, ਮੈਂ ਕਦੀ ਸੋਚ ਨਹੀਂ ਸਕਦਾ ਵੀ ਜ਼ਿੰਦਗੀ ਵਿੱਚ ਜਿੰਨਾ ਮੈਂ ਇੱਥੇ ਆ ਕੇ ਖੁਸ਼ ਹੁੰਦਾ ਨਾ, ਮੈਂ ਕਿਤੇ ਹੋਰ ਜਾ ਕੇ ਖੁਸ਼ ਹੀ ਨਹੀਂ ਹੈਗਾ। ਮੇਰੇ ਬਾਬਾ ਜੀ ਇੰਨਾ ਖੁ- ਖੁਸ਼ ਹੋ ਗਿਆ, ਮੇਰਾ ਇੰਨਾ ਮਨ ਇਹਨਾਂ ਬਾਬਾ ਜੀ ਨਾਲ ਲੱਗ ਗਿਆ। ਮੈਂ ਤੁਹਾਨੂੰ ਇਹਦੇ ਬਾਰੇ ਕੁਛ ਵਾਹਿਗੁਰੂ ਜੀ, ਮੈਂ ਕੋਈ ਇਹਦੇ ਬਾਰੇ ਵਾਹਿਗੁਰੂ ਜੀ ਕੋਈ ਮੈਂ ਕੋਈ ਸੋਚ ਨਹੀਂ ਸਕਦਾ, ਮੈਂ ਕੁਛ ਕਹਿ ਨਹੀਂ ਸਕਦਾ ਇਹਦੇ ਬਾਰੇ। ਮੇਰੇ ਕੋਈ ਲਫ਼ਜ਼ ਹੀ ਨਹੀਂ ਕੋਈ ਹੈਗਾ ਜਿਹਦੇ ਜਿਹਦੀ ਬਾਬਾ ਜੀ ਨੇ ਮੈਨੂੰ ਇੰਨੀ ਸੇਵਾ ਸਾਨੂੰ ਮਿਲ ਗਈ ਹੈ। ਤੇ ਮੈਂ ਬੜਾ ਭਾਗਾਂ ਵਾਲਾ ਜੇ ਮੈਨੂੰ ਸਾਨੂੰ ਇੰਨੀ ਛੋਟੀ ਜਿਹੀ ਸੇਵਾ ਇੱਕ ਬਾਬਾ ਜੀ ਨੇ ਸਾਨੂੰ ਲਾਤੀ ਹੈ।
ਪਰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਨਸ਼ੇ ਦੇ ਵਿੱਚ ਹੀ ਨੌਜਵਾਨ ਜਿਹੜੇ ਫਸੇ ਹੋਏ ਹਨ, ਪਰ ਜੇ ਗੁਰੂ ਘਰ ਦੇ ਵਿੱਚ ਆਈਏ ਤੇ ਲੱਗਦਾ ਤੁਹਾਨੂੰ ਕਿ ਨਸ਼ਾ ਇੱਥੇ ਪੰਜਾਬ ਦੇ ਵਿੱਚ ਨਸ਼ੇ ਦਾ ਘਰ ਹੈ?
ਨਸ਼ੇ ਦਾ ਘਰ ਵਾਹਿਗੁਰੂ ਜੀ, ਇੱਥੇ ਮੈਂ ਇਹ- ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਇਹ ਕਹਿ ਨਹੀਂ ਸਕਦਾ ਇਹਦੇ ਬਾਰੇ, ਲੇਕਿਨ ਗੁਰੂ ਘਰ ਜਿਹੜਾ ਬੰਦਾ ਆ- ਆ- ਆਏਗਾ, ਸੰਗਤ ਆਏਗੀ ਨਾ, ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ, ਸਾਰੀ ਸੰਗਤ ਨੂੰ ਅਰਦਾਸ ਕਰਾਂਗਾ ਕਿ dhan dhan baba deep singh ji, ਜਿਹੜੇ ਸੰਗਤ ਦੀ ਜਿਹੜੀ ਇੱਥੇ ਸ਼ਹੀਦਾਂ ਦੇ ਆਪਣਾ ਚੁਪਹਿਰਾ ਕੱਟਣ ਵਾਸਤੇ ਸੰਗਤ ਜਿਹੜੀ ਆਉਂਦੀ ਹੈ ਨਾ, ਤੇ ਨਸ਼ਾ ਪੱਤਾ ਬਿਲਕੁਲ ਨਾ ਕਰੋ। ਮੇਰੇ ਹੱਥ ਜੋੜ ਕੇ ਬੇਨਤੀ ਸਭ ਸਾਰੀ ਸੰਗਤ ਨੂੰ। ਵੇਖੋ ਜੀ, ਸਭ ਦਾ ਪਰਿਵਾਰ, ਛੋਟੇ ਛੋਟੇ ਬੱਚੇ ਗਏ ਆ, ਜਿਹਦੇ ਘਰ ਟੀਕੇ ਲਾ ਲਾ ਕੇ ਲੋਕੀ ਰੋਜ਼ ਮੌਤਾਂ ਹੋ ਰਹੀਆਂ। ਆਪਾਂ ਟੀਵੀ ਰੋਜ਼ ਵੇਖਦੇ ਹਾਂ, ਰੋਜ਼ ਮੋਬਾਈਲ 'ਤੇ ਕੰਮ ਹੋ ਰਿਹਾ, ਬੜਾ ਮਾੜਾ ਕੰਮ ਆਉਂਦਿਆ। ਤੇ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਦਾ ਜੀ ਕਿਸੇ ਦਾ ਘਰ ਦਾ ਜੀ ਚਲਾ ਜਾਵੇ, ਸਾਨੂੰ ਬੜਾ ਦੁੱਖ ਲੱਗਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਕਰਦਾ, ਮੈਂ ਇੱਕ ਛੋਟਾ ਜਿਹਾ ਵੀਰ ਹੈਗਾ, ਇੱਕ ਛੋਟਾ ਜਿਹਾ, ਮੈਨੂੰ ਪਤਾ ਨਹੀਂ ਮੈਂ ਕੀ ਕਹਿਣ ਦਿਆਂ, ਤੇ ਜੋ ਵੀ ਮੈਂ ਕਹਿਣ ਦਿਆਂ ਨਾ, ਮੈਂ ਤੇ ਇੱਕੋ ਹੀ ਅਰਦਾਸ ਕਰੂੰਗਾ dhan dhan baba deep Singh ਨੂੰ ਕਿ baba deep singh ਦੀ ਕਿਰਪਾ ਕਰੋ, ਇਹ ਜਿੰਨਾ ਪੰਜਾਬ 'ਚ ਨਸ਼ਾ ਨਾ, ਇਹ ਸਾਰਾ ਮੁਕਤ ਹੋਏ। ਸੱਚੇ ਪਾਤਸ਼ਾਹ, ਇਹ ਨਸ਼ਾ ਜੜ੍ਹੋਂ ਮਿਟ ਜਾਵੇ ਵਾਹਿਗੁਰੂ ਜੀ।
ਉਹ ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ amritsar dhan dhan baba deep singh ji ਦੇ ਘਰ ਦੀਆਂ ਤਸਵੀਰਾਂ ਦਿਖਾਈਆਂ, ਤੁਸੀਂ ਸਾਡੇ live tej channel ਦੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਜਿਹੜੀਆਂ ਕਿ ਤੁਹਾਨੂੰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar।